ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਵਿੱਚ ਜਿੱਥੇ ਵੱਡਾ ਵੱਡੀ ਕਾਰਵਾਈ ਕਰਵਾਈ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਉੱਤੇ। ਜੇਕਰ ਗੱਲ ਕਰੀਏ ਤਾਂ ਕਾਫੀ ਹੱਦ ਤੇ ਤੱਕ ਦੇ ਜਿਹੜੇ ਨੇ ਸਬੂਤ ਇਕੱਠੇ ਕਰ ਲਏ ਗਏ ਨੇ ਵਿਜੀਲੈਂਸ ਵੱਲੋਂ। ਜੇਕਰ ਗੱਲ ਕਰੀਏ ਤਾਂ ਕੱਲ ਜਿਹੜੇ ਨੇ ਵਿਜੀਲੈਂਸ ਵੱਲੋਂ ਭਰ ਕੇ ਇੱਕ ਟਰੱਕ ਦਾ ਸਬੂਤ ਇਕੱਠੇ ਕਰਕੇ ਜਿਹੜੇ ਪਹੁੰਚਿਆ ਅਦਾਲਤ ਦੇ ਵਿੱਚ, ਜਿੱਥੇ ਭਰੇ ਹੋਏ ਸੀ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਨਸ਼ਾ ਤਸਕਰੀ ਕੀਤੀ, ਭ੍ਰਿਸ਼ਟਾਚਾਰੀ ਕੀਤੀ, ਉਹਨਾਂ ਨੂੰ ਬੱਝੇ ਹੱਥ ਹੁਣ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿੱਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ Bikram Singh Majithia, ਉਹ ਕਹਿੰਦੇ ਨੇ ਕਿ ਇਹਨਾਂ ਵੱਲੋਂ ਮੇਰੇ ਤੇ ਬਦਲਾਖੋਰੀ ਦੀ ਰਾਜਨੀਤੀ ਕੀਤੀ ਗਈ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸਾਡੇ ਕੋਲ ਟੋਕਰਾ ਭਰ ਕੇ ਸਬੂਤਾਂ ਦਾ ਹੈ। ਹੁਣ ਤਾਂ ਇਹ ਵੀ ਨਹੀਂ ਕਹਿ ਸਕਦੇ ਟੋਕਰਾ ਭਰ ਕੇ, ਹੁਣ ਤਾਂ ਟਰੱਕ ਹੀ ਲੱਦ ਕੇ ਲੈ ਆਂਦਾ ਗਿਆ ਹੈ ਸਬੂਤਾਂ ਦਾ। ਜਿੱਥੇ ਪੰਜ ਸੌ ਚਾਲੀ ਕਰੋੜ ਦੀ ਗੱਲ ਕੀਤੀ ਗਈ ਸੀ, ਲੇਕਿਨ ਹੁਣ ਸੱਤ ਸੌ ਕਰੋੜ ਦੇ ਕਰੀਬ ਜਿਹੜੀ ਜਾਇਦਾਦ ਦੀ ਗੱਲ ਕੀਤੀ ਜਾ ਰਹੀ ਹੈ। ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਤੁਹਾਡੇ ਉੱਤੇ ਜਿਹੜੀ ਕਾਰਵਾਈ ਹੋਈ ਹੈ ਭ੍ਰਿਸ਼ਟਾਚਾਰੀ ਦੇ ਖਿਲਾਫ, ਉਹਨਾਂ ਦਾ ਜਿਹੜਾ ਹੈ ਤੁਹਾਨੂੰ ਦੇਣਾ ਪਏਗਾ ਸਬੂਤ। ਲੇਕਿਨ ਦੂਸਰੇ ਪਾਸੇ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕਿ ਉਹਨਾਂ ਵੱਲੋਂ ਜਿਹੜੇ ਹੈ ਦਿਨ ਬ ਦਿਨ ਜਿਹੜਾ ਹੈ ਸਖਤ ਹੋਰ ਕਾਰਵਾਈ ਕੀਤੀ ਜਾ ਰਹੀ ਹੈ Bikram Singh Majithia ਉੱਤੇ। ਇੱਕ ਪਾਸੇ ਵਿਜੀਲੈਂਸ ਵੱਲੋਂ ਵੱਡੇ ਸਬੂਤ ਫੜ ਲਏ ਗਏ ਨੇ ਤੇ ਦੂਸਰੇ ਪਾਸੇ ਜਿਹੜੀ ਹੈ ਹੁਣ ਸਿੱਟ ਇਸ ਜਿਹੜੀ ਹੈ ਮਾਮਲੇ ਦੇ ਵਿੱਚ ਆ ਗਈ ਹੈ। ਤੁਹਾਨੂੰ ਦੱਸਦੇ ਹਾਂ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਟਿਆਲਾ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਪਟਿਆਲਾ ਦੀ ਨਾਭਾ ਜੇਲ੍ਹ ਵਿੱਚ ਬੰਦ ਸੀਨੀਅਰ ਅਕਾਲੀ ਆਗੂ ਤੇ ਸਾਬਕਾ ਮੰਤਰੀ Bikram Singh Majithia ਤੋਂ ਅੱਜ ਮੁੜ ਪੁੱਛਗਿੱਛ ਹੋਵੇਗੀ। ਉਹਨਾਂ ਤੋਂ ਪੁੱਛਗਿੱਛ ਲਈ ਬਣਾਈ ਗਈ ਐਸਆਈਟੀ ਦੀ ਟੀਮ ਉੱਥੇ ਪਹੁੰਚ ਗਈ ਹੈ। ਮਤਲਬ ਕਿ ਸਿੱਟ ਸਿੱਟ ਹੁਣ ਆਮਦਨ ਤੋਂ ਵੱਧ ਜਿਹੜੇ ਜਾਇਦਾਦ ਦੇ ਸਬੂਤ ਮਿਲੇ ਨੇ Bikram Singh Majithia ਦੇ ਖਿਲਾਫ, ਉਹਨਾਂ ਬਾਰੇ ਨਾਭਾ ਜੇਲ੍ਹ ਦੇ ਵਿੱਚ ਪਹੁੰਚੇਗੀ ਤੇ ਉਹਨਾਂ ਕੋਲ ਉਹਨਾਂ ਵੱਲੋਂ ਵੱਡੇ ਜਿਹੜੇ ਨੇ ਸਵਾਲ ਪੁੱਛੇ ਜਾਣਗੇ, ਕਿਉਂਕਿ ਪੁੱਛਗਿੱਛ ਕੀਤੀ ਜਾਏਗੀ, ਕਿਉਂਕਿ ਕਾਫੀ ਜ਼ਿਆਦਾ ਚਾਲੀ ਹਜ਼ਾਰ ਦੇ ਕਰੀਬ ਜਿਹੜੇ ਨੇ ਇਹ ਭਰ ਕੇ ਟਰੱਕ ਪਹੁੰਚਿਆ ਹੈ ਅਦਾਲਤ ਦੇ ਵਿੱਚ, ਜਿੱਥੇ ਹਰੇਕ ਪੰਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਜਦੋਂ ਸਬੂਤ ਪੇਸ਼ ਕਰਾਂਗੇ ਤੇ ਇਹ ਜਿਹੜੇ ਨੇ ਉਦੋਂ ਪਤਾ ਲੱਗੇਗਾ ਕਿ Bikram Singh Majithia ਨੇ ਕਿੱਡੇ ਵੱਡੇ ਘਪਲੇ ਕੀਤੇ ਨੇ। ਇੱਕ ਪਾਸੇ ਉਹਦੇ ਕੋਲ ਸਿਰਫ ਸੌ ਗਜ ਦਾ ਘਰ ਸੀ, ਲੇਕਿਨ ਜਿਵੇਂ ਹੀ ਜਿਵੇਂ ਹੀ ਸੱਤਾ ਦੇ ਵਿੱਚ ਉਹਨਾਂ ਦੀ ਪਾਰਟੀ ਆਉਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਸੇ ਟਾਈਮ ਹੀ ਇੰਨੀ ਕਿਹੜੀ ਜਾਦੂ ਦੀ ਛੜੀ ਚੱਲ ਗਈ ਕਿ ਇੰਨੀ ਜ਼ਮੀਨ ਜਾਇਦਾਦ ਬਣਨੀ ਸ਼ੁਰੂ ਹੋ ਗਈ। ਤੇ ਦੂਸਰੇ ਪਾਸੇ ਹੁਣ Bikram Singh Majithia ਬੁਖਲਾਏ ਪਏ ਨੇ ਕਿ ਮੇਰੇ ਕੋਲ ਮੈਂ ਕਿਸ ਤਰੀਕੇ ਨਾਲ ਜਵਾਬ ਦੇਵਾਂਗਾ, ਕਿਉਂਕਿ ਸਿੱਟ ਆਪਦੇ ਹੁਣ ਵੱਡੇ ਸਵਾਲ ਖੜੇ ਕਰੇਗੀ, ਵੱਡੀ ਤੌਰ ਤੇ ਪੁੱਛਗਿੱਛ ਕਰੇਗੀ। ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਇਹਨਾਂ ਸਵਾਲਾਂ ਦੇ, ਇਹਨਾਂ ਦੀ ਪੁੱਛਗਿੱਛ ਦਾ ਜਵਾਬ ਸਿੱਟ ਨੂੰ ਦੇਣਾ ਪਏਗਾ, ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia ਨੂੰ। ਦੂਸਰੇ ਪਾਸੇ ਉਹਨਾਂ ਦਾ ਪਰਿਵਾਰ ਵੀ ਫਸਦਾ ਨਜ਼ਰ ਆ ਰਿਹਾ ਹੈ। ਉਹਨਾਂ ਦੇ ਜਿਹੜੇ ਸਾਲੇ ਨੇ ਉਹਨਾਂ ਉੱਤੇ ਵੀ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਜਿੱਥੇ ਪਿੰਨੀ ਸੱਤਾ ਵਰਗਿਆਂ ਨੂੰ ਵੀ ਉਦੋਂ ਸਹੂਲਤਾਂ ਦਿੱਤੀਆਂ ਗਈਆਂ, ਹੈਲੀਕਾਪਟਰ ਤੱਕ ਦਿੱਤੇ ਗਏ, ਤਾਂ ਹੁਣ ਇਹਨਾਂ ਦਾ ਜਿਹੜਾ ਵੱਡਾ ਜਵਾਬ ਦੇਣਾ ਪਵੇਗਾ। ਦੋ ਸੌ ਤੋਂ ਵੀ ਵੱਧ ਲੋਕ ਨੇ ਜਿਹੜੇ ਉਹਨਾਂ ਨੇ ਆਪਣੇ ਜਿਹੜੇ ਦਿੱਤੇ ਨੇ ਸਬੂਤ ਦਿੱਤੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਗਈ ਹੈ। ਤਾਂ ਹੁਣ ਜਿਹੜਾ Bikram Singh Majithia ਦਾ ਸਾਹ ਲੈਣਾ ਵੀ ਔਖਾ ਹੋ ਰਿਹਾ ਹੈ, ਕਿਉਂਕਿ ਦਿਨ ਬ ਦਿਨ ਜਿਵੇਂ ਹੀ ਇੱਕ ਨਵਾਂ ਦਿਨ ਚੜ੍ਹਦਾ ਹੈ, ਉਵੇਂ ਹੀ Bikram Singh Majithia ਤੇ ਵੱਡੀ ਕਾਰਵਾਈ ਹੁੰਦੀ ਹੈ, ਵੱਡੇ ਜਿਹੜੇ ਨੇ ਸਵਾਲ ਖੜੇ ਹੁੰਦੇ ਨੇ। ਹੁਣ ਸਿੱਟ ਦੇ ਹੱਥ ਆ ਗਈ ਹੈ ਪੁੱਛਗਿੱਛ, ਤਾਂ ਵਿਜੀਲੈਂਸ ਵੱਲੋਂ ਜਿਹੜੇ ਵੱਡੇ ਸਬੂਤ ਪੇਸ਼ ਕਰ ਦਿੱਤੇ ਨੇ, ਸਿੱਟ ਹੁਣ ਵੱਡੇ ਸਵਾਲ ਖੜੇ ਕਰੇਗੀ ਤਾਂ ਇਹਦਾ ਜਵਾਬ ਦੇਣਾ ਪਏਗਾ ਸੀਨੀਅਰ ਆਗੂ Bikram Singh Majithia ਨੂੰ। ਧੰਨਵਾਦ।